ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਕੁੜਤੀ ਜਾਂ ਸੂਟ ਦੇ ਆਪਣਾ ਜਿਹੜਾ ਹਿੱਪ ਤੰਗ ਹੋ ਜਾਂਦੇ ਨੇ, ਉਹਨੂੰ ਆਪਾਂ ਕਿਸ ਤਰੀਕੇ ਨਾਲ ਖੁੱਲ੍ਹਾ ਕਰ ਸਕਦੇ ਹਾਂ। ਸਾਨੂੰ ਇਸ ਸੰਬੰਧੀ ਬਹੁਤ ਭੈਣਾਂ ਦਾ ਕਮੈਂਟ ਆਇਆ, ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਦੱਬਿਓ ਅਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਅਤੇ ਬਾਕੀ ਜੋ ਅਸੀਂ ਵੀਡੀਓ ਪਾਉਂਦੇ ਹਾਂ ਨਾ, ਉਹਦੇ ਸੰਬੰਧ ਵਿੱਚ ਤੁਸੀਂ ਕਮੈਂਟ ਵੀ ਕਰਕੇ ਦੱਸਿਆ ਕਰੋ ਸਾਨੂੰ, ਅਤੇ ਜਿਹੜੀ ਤੁਸੀਂ ਜਾਣਕਾਰੀ ਸਾਥੋਂ ਪੁੱਛਣਾ ਚਾਹੁੰਦੇ ਹੋ, ਉਹਦੇ ਸੰਬੰਧ ਵਿੱਚ ਵੀ ਕਮੈਂਟ ਕਰਿਆ ਕਰੋ। ਅਤੇ ਬਾਕੀ ਜ਼ਿਆਦਾ ਸਮਾਂ ਨਾ ਲਾਉਂਦਾ ਹੋਇਆ ਹੈ ਨਾ, ਮੈਂ ਤੁਹਾਨੂੰ ਦਿਖਾਉਣਾ ਵੀ ਆਪਾਂ ਜਿਹੜੇ ਸੂਟ ਦੀ ਹਿੱਪ ਤੰਗ ਹੋ ਜਾਂਦੀ ਹੈ, ਉਹਨੂੰ ਆਪਾਂ ਕਿਸ ਤਰੀਕੇ ਨਾਲ ਖੁੱਲ੍ਹਾ ਕਰ ਸਕਦੇ ਹਾਂ। ਬਿਲਕੁਲ ਸੌਖਾ ਤਰੀਕਾ, ਤੁਸੀਂ ਵੀਡੀਓ ਨਾਲ ਬਣੇ ਰਹੋ। ਚਲੋ ਮੈਂ ਤੁਹਾਨੂੰ ਦਿਖਾਉਣਾ ਵੀ ਕੀ ਤਰੀਕਾ ਵਿੱਚ ਦੱਸਾਂ, ਇਹ ਸੌਖਾ ਤਰੀਕਾ ਇਹ ਅਮਨ ਦੱਸਣਗੇ ਤੁਹਾਨੂੰ ਹੁਣ।
ਇਹਦੀ ਹਿੱਪ ਖੁੱਲੀ ਕਰਨੀ ਸੀ ਆਪਾਂ ਨੇ, ਇਹਨੂੰ ਸਾਰੀਆਂ ਸਾਈਡਾਂ ਤੋਂ ਉਧੇੜ ਲਿਆ, ਤਰਪਾਈ ਉਧੇੜੀ ਇਹਦੀ, ਕਿਉਂਕਿ ਤਰਪਾਈ ਉਧੇੜ ਕੇ ਹਿੱਪ ਖੁੱਲੀ ਹੁੰਦੀ ਆ। ਮੈਂ ਤਾਂ ਵੈਸੇ ਨੀਚੇ ਤੱਕ ਉਧੇੜੀ ਆ, ਕਿਉਂਕਿ ਇਹਦੇ ਪਾਈਪਿੰਗ ਲੱਗੀ ਹੋਈ ਸੀ, ਤਾਂ ਕਰਕੇ ਉਹ ਪਾਈਪਿੰਗ ਵੀ ਲਾਉਣੀ ਸੀਗੀ ਇਹ ਤੋਂ। ਤੇ ਆਹ ਆਪਣੀ ਆ ਜਾਂਦੀ ਹਿੱਪ ਵਾਲੀ ਸੀਨ, ਇਹ ਇੱਥੇ ਲੱਗੀ ਹੋਈ ਹੈ ਜਿਹੜੀ। ਇਹ ਐਨੀ ਕੱਪੜਾ ਇਹਦਾ ਤਰਪਾਈ ਵਾਲਾ ਸੀ, ਜਿਹੜੇ ਚਾਕ ਮੋੜੇ ਹੋਏ ਸੀਗੇ। ਇਹਦੇ ਵਿੱਚ ਇੰਨਾ ਇੰਨਾ ਕੱਪੜਾ ਹੈਗਾ। ਇਹ ਵੀ ਮਾਰਜਨ ਵਾਲਾ ਹੀ ਸੂਟ ਆਇਆ ਸਾਡੇ ਲਵੇ, ਬਿਨਾਂ ਮਾਰਜਨ ਵਾਲਾ ਹਜੇ ਕੋਈ ਸੂਟ ਨਹੀਂ ਆਇਆ ਹੈਗਾ। ਵੈਸੇ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਜਿਹਦੇ ਵਿੱਚ ਮਾਰਜਨ ਨਾ ਹੋਵੇ ਵੀ ਉਹ ਕਿਵੇਂ ਸੂਟ ਖੁੱਲਾ ਹੋ ਸਕਦਾ।
ਉਹਦੇ ਸੰਬੰਧੀ ਵੀ ਸਾਨੂੰ ਕਮੈਂਟ ਆਏ ਨੇ।
ਇੱਧਰੋਂ ਵੀ, ਇੱਧਰੋਂ ਇਹ ਸੀਨ ਹਿੱਪ ਵਾਲੀ ਉਧੜੀ ਹੋਈ ਸੀ, ਕਿਉਂਕਿ ਇਹ ਹਿੱਪ ਟਾਈਟ ਸੀ। ਇਹ ਸੀਨ ਇੱਥੇ ਤੱਕ ਲੱਗੀ ਹੋਈ ਸੀ ਹਿੱਪ ਦੀ। ਇਹ ਆਪਾਂ ਨੇ ਹੁਣ ਅੱਧਾ ਅੱਧਾ ਇੰਚ ਹਿੱਪ ਖੁੱਲੀ ਕਰਨੀ ਹੈ ਇਹਦੀ। ਇਹਦੇ ਵਿੱਚ ਮਾਰਜਨ ਹੈਗਾ ਕੱਪੜੇ ਦਾ ਪੂਰਾ, ਪਰ ਜੇ ਕਿਸੇ ਕੱਪੜੇ ਦੇ ਵਿੱਚ ਆਪਣੇ ਮਾਰਜਨ ਨਾ ਹੋਵੇ ਤਾਂ ਇਹਦੇ ਜਿਵੇਂ ਹੁਣ ਇਹ ਸੂਟ ਹੈ, ਇਹਦੇ ਨਾਲ ਦਾ ਕੱਪੜਾ ਮਿਲ ਜੇ ਤਾਂ ਵੀ ਠੀਕ ਹੈ। ਜੇ ਕਈ ਵਾਰ ਨਾ ਜ਼ਿਆਦਾ ਟਾਈਟ ਹੋਵੇ, ਫਿਰ ਇਹਦੇ ਨਾਲ ਜਾਂ ਤਾਂ ਮੈਚਿੰਗ ਕੱਪੜਾ ਲਾ ਲਓ ਆਪਾਂ, ਜੇ ਨਾ ਕੋਈ ਆਪਣੇ ਲਵੇ ਹੱਲ ਹੋਵੇ। ਹੁਣ ਇਹ 'ਤੇ ਤਾਂ ਇੰਟਰਲੋਕ ਵੀ ਹੋਈ ਹੋਈ ਆ। ਜਿਵੇਂ ਹੁਣ ਆਹ ਕੱਪੜਾ ਆ ਗਿਆ, ਇਹਦੇ ਨਾਲ ਦਾ ਹੈ ਨਾ ਮੈਚਿੰਗ, ਜਿਵੇਂ ਹੁਣ ਇਹ 'ਤੇ ਰੈੱਡ ਕਲਰ ਦਾ ਵਰਕ ਹੋਇਆ ਹੋਇਆ, ਜੇ ਤਾਂ ਆਪਾਂ ਨੂੰ ਐਂ ਲੱਗੇ ਵੀ ਪਾਈਪਿੰਗ ਵਾਂਗੂ ਬਾਹਰ ਨਿਕਲਿਆ ਹੋਊਗਾ ਉਹ, ਤਾਂ ਇਹਦੇ ਨਾਲ ਆਪਾਂ ਰੈੱਡ ਕਲਰ ਦਾ ਕੱਪੜਾ ਵੀ ਯੂਜ਼ ਕਰ ਸਕਦੇ ਹਾਂ। ਇੱਧਰਲੀ ਸਾਈਡ ਆਹ ਜਿਹੜੀਆਂ ਸਾਈਡਾਂ ਆ ਗਈਆਂ ਇਹਦੀਆਂ, ਇਹਦੇ ਦੋਨੋਂ ਸਾਈਡ ਹੀ ਇੰਟਰਲੋਕ ਹੋਈ ਹੋਈ ਆ। ਜਿਵੇਂ ਹੁਣ ਆਹ ਸਾਈਡ ਆ ਗਈ, ਲਾ ਲਓ ਤੁਸੀਂ ਮੰਨ ਲਓ ਵੀ ਇੱਧਰੋਂ ਆਹ ਖੁੱਲੀ ਆ ਆਹ ਸਾਈਡ, ਇੱਥੇ ਆਪਾਂ ਰੈੱਡ ਕੱਪ ਕਲਰ ਦਾ ਕੱਪੜਾ ਆਪਾਂ ਉੱਪਰ ਤੋਂ ਲੈ ਕੇ ਆਹ ਸੀਨ ਤੋਂ ਇੱਥੋਂ ਲੈ ਕੇ ਆਪਾਂ ਚਾਕਾਂ ਤੱਕ ਨੀਚੇ ਤੱਕ ਪਾ ਸਕਦੇ ਹਾਂ ਇਹਦੇ।
ਬਾਕੀ ਜਿਹੜਾ ਅਸੀਂ ਅੱਜ ਤੁਹਾਨੂੰ ਦੱਸ ਰਹੇ ਹਾਂ ਵੀ ਬਿਨਾਂ ਮਾਰਜਨ ਤੋਂ ਆਪਣੇ ਖੁੱਲ੍ਹਾ ਕਰਨਾ, ਉਹ ਵਿਸਤਾਰ ਦੇ ਵਿੱਚ ਅਸੀਂ ਇੱਕ ਵੱਖਰੀ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਾਂਗੇ, ਜਿਹਦੇ ਵਿੱਚ ਅਸੀਂ ਤੁਹਾਨੂੰ ਕਰਕੇ ਵੀ ਦਿਖਾ ਦਾਂਗੇ। ਇਹ ਇਸ ਵਿੱਚ ਇਸ ਵਿੱਚ ਅਸੀਂ ਤਾਂ ਦੱਸਿਆ ਕਿਉਂਕਿ ਇਸ ਦੇ ਸੰਬੰਧ ਵਿੱਚ ਵੀ ਸਾਨੂੰ ਕਮੈਂਟ ਆਏ ਹੋਏ ਨੇ।
ਲਓ ਜੀ, ਹੁਣ ਆਪਾਂ ਇਹਦੀ ਕਰਦੇ ਹਾਂ ਹਿੱਪ ਖੁੱਲੀ। ਤੇ ਹਿੱਪ ਦੀ ਇਹਦੀ ਨਿਸ਼ਾਨੀ ਇੱਥੇ ਤੱਕ ਆ।
ਇੱਥੇ ਤੱਕ ਸੀਨ ਲੱਗੀ ਹੋਈ ਸੀ ਇਹਦੇ, ਪਹਿਲਾਂ ਉੱਧੜ ਉਧੇੜ ਕਰਕੇ ਉੱਧੜ ਗਈ ਇੱਥੋਂ ਸੀਨ। ਤੇ ਇੰਨੀ ਇੰਨੀ ਆਪਾਂ ਨੇ ਇਹਦੀ ਹਿੱਪ ਖੁੱਲੀ ਕਰਨੀ ਆ। ਇਹ ਦੋਨਾਂ ਸਾਈਡਾਂ ਤੋਂ ਹੀ ਕਰਨੀ ਆ ਆਪਾਂ ਨੇ
ਜਿੰਨੀ ਆਪਾਂ ਖੁੱਲੀ ਕਰਨੀ ਆ, ਤੁਸੀਂ ਉਹਦੇ ਅਕੋਰਡਿੰਗ ਪਹਿਲਾਂ ਨਿਸ਼ਾਨੀ ਲਾ ਲਓ। ਤੁਸੀਂ ਉਹਦਾ ਮਿਣ ਕੇ ਵੀ ਲਾ ਸਕਦੇ ਹੋ ਜਾਂ ਆਪਾਂ ਆਈਡੀ ਨਾਲ ਲਾ ਸਕਦੇ ਹਾਂ।
ਇਸ ਤਰ੍ਹਾਂ। ਇੰਨੀ ਇੰਨੀ ਹਿੱਪ ਖੁੱਲੀ ਕਰਨੀ ਹੈ।
ਫਿਰ ਆਪਾਂ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਫਿਰ ਆਪਾਂ ਸਿਉਣ ਲਾ ਲਾਂਗੇ ਉਹਦੇ ਉੱਤੇ। ਕਿਉਂ ਅਸੀਂ ਕਢਾਈ ਤੋਂ ਵੱਖਰੀਆਂ ਇਹ ਵੀਡੀਓ ਤਾਂ ਬਣਾਉਣਾ? ਕਿਉਂਕਿ ਇਸ ਸੰਬੰਧੀ ਸਾਨੂੰ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਨੇ, ਇਸ ਕਰਕੇ ਅਸੀਂ ਇਹ ਵੀਡੀਓ ਬਣਾ ਦਿੰਦੇ ਹਾਂ ਵੀ ਜਿੰਨਾ ਹੋ ਸਕੇ ਆਪਾਂ ਜਾਣਕਾਰੀ ਦੇ ਸਕੀਏ, ਚਾਹੇ ਕਢਾਈ ਹੋਵੇ ਚਾਹੇ ਸਿਲਾਈ ਹੋਵੇ। ਇਹਦੇ ਦੋਨੋਂ ਸਾਈਡ ਜਿਵੇਂ ਨਿਸ਼ਾਨੀ ਲਾਈ ਆ, ਤੁਸੀਂ ਉਹਦੇ 'ਤੇ ਸੀਨ ਲਾ ਲਓ
ਲਓ ਜੀ, ਇਹਦੇ ਨਾਲ ਆਪਣੀ ਇੱਕ ਇੰਚ ਹਿੱਪ ਖੁੱਲੀ ਹੋ ਗਈ ਜਿੰਨਾ ਦਾ ਪਹਿਲਾਂ ਨਾਪ ਸੀ।
ਜਿੰਨੀ ਪਹਿਲਾਂ ਦੀ ਉਸ ਉਸ ਤੋਂ।
ਤੇ ਹੁਣ ਆ ਜਿਹੜੀ ਅੰਦਰਲੀ ਸੀਨ ਹੈ, ਇਹਨੂੰ ਹਮੇਸ਼ਾ ਬਾਅਦ ਚ ਉਧੇੜੇ, ਪਹਿਲਾਂ ਸੀਨ ਦੂਸਰੀ ਲਾ ਲਈ।
ਜਿਹੜੀ ਆਪਣੀ ਪਹਿਲਾਂ ਦੀ ਸਿਉਣ ਹੁੰਦੀ ਆ, ਉਹਨੂੰ ਫਿਰ ਬਾਅਦ 'ਚੋਂ ਉਧੇੜ ਦੇ, ਕਿਉਂਕਿ ਪਹਿਲਾਂ ਸਿਉਣ ਲਾਈ ਦਾ ਇਹ ਫਾਇਦਾ, ਜਦੋਂ ਆਪਣੇ ਇਹ ਉਧੇੜਤੀ ਹੈ ਨਾ, ਉਹ ਸਿਉਣ ਤੁਹਾਨੂੰ ਪਤਾ ਆਪਾਂ ਪਹਿਲਾਂ ਲਾਈ, ਉਹ ਲੱਗੀ ਲਗਾਈ ਰਹਿ ਜੂਗੀ। ਫਿਰ ਜੇ ਆਪਾਂ ਨੇ ਇਹ ਪਹਿਲਾਂ ਉਧੇੜ ਕੇ ਵੀ ਸਾਰੇ ਪਾਸੇ ਆਪਾਂ ਖੁੱਲ੍ਹਾ ਕਰ ਲਿਆ ਨਾ, ਫਿਰ ਸਿਉਣ ਲਾਉਣ ਵਿੱਚ ਦਿੱਕਤ ਆਉਂਦੀ ਆ। ਕਈ ਵਾਰੀ ਕੱਪੜਾ ਹਿੱਲਣ ਦਾ ਵੀ ਡਰ ਰਹਿੰਦਾ ਦੋਨੇ ਪਾਸਿਆਂ ਦਾ, ਕਈ ਵਾਰ ਉਤਲਾ ਪੱਲਾ ਜਾਂ ਨਿਚਲਾ ਪੱਲਾ ਨਾ ਅੱਗੇ ਪਿੱਛੇ ਹੋ ਸਕਦਾ। ਹੁਣ ਪਹਿਲਾਂ ਹੀ ਸਿਉਣ ਲੱਗੀ ਹੁੰਦੀ ਹੈ, ਬਰਾਬਰ ਕਰਕੇ ਲੱਗਿਆ ਹੁੰਦਾ, ਇਸ ਕਰਕੇ ਪਹਿਲਾਂ ਸਿਉਣ ਲਾ ਲਏ, ਉਸ ਤੋਂ ਬਾਅਦ ਫਿਰ ਇਹਨੂੰ ਉਧੇੜੇ।
ਲਓ ਜੀ, ਆਪਾਂ ਨੇ ਵਿੱਚੋਂ ਇਹਦੇ ਉਧੇੜਤੀ ਸੀਨ, ਜਿਹੜੀ ਸੀਨ ਲੱਗੀ ਹੋਈ ਸੀਗੀ ਉਹ ਸੀਨ ਉਧੇੜ ਕੇ ਇਹਦੇ ਵਿੱਚੋਂ ਇੰਚ ਇੰਚ ਆ ਅੱਧਾ ਅੱਧਾ ਇੰਚ ਕੱਪੜਾ ਨਿਕਲਿਆ ਆ। ਇਹ ਇੰਚ ਖੁੱਲੀ ਹੋ ਗਈ, ਇੰਚ ਉਧਰੋਂ ਤੇ ਇੰਚ ਉਧਰੋਂ।
ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਜਿਹੜੀ ਇਹਦੇ ਚਾਕ ਨੇ ਇਹ ਇੰਨੇ ਇੰਨੇ ਮੋੜਨੇ ਨੇ, ਮਤਲਬ ਇਹਦੇ ਪਾਈਪਿੰਗ ਲੱਗੀ ਹੋਈ ਸੀ, ਜਿਵੇਂ ਆਹ ਵਾਲੀ ਪਾਈਪਿੰਗ ਲੱਗੀ ਹੋਈ ਹੈ ਇਹਦੇ ਰੈੱਡ ਉਹ ਪਾਈਪਿੰਗ ਲੱਗੀ ਹੋਈ ਸੀ, ਉਹ ਆਪਾਂ ਨੇ ਲਾਤੀ।
ਹੂੰ ਹੂੰ
ਊਂ ਇਹ ਥੋੜ੍ਹਾ ਜਿਹਾ ਹਜੇ ਇਹਦਾ ਹੋਰ ਵੀ ਕੰਮ ਕਰਨਾ ਆਪਾਂ, ਇਹਦੇ ਚਾਕ ਹਜੇ ਮੋੜਦੇ ਨਹੀਂ ਹੈਗੇ, ਬਾਅਦ ਚੋਂ ਮੋੜਾਂਗੇ। ਇਹ ਨੀਵਾਂ ਵੀ ਕਰਨਾ। ਹੁਣ ਇਹਦੇ 'ਤੇ ਦੇਖਦੇ ਹਾਂ ਵੀ ਆਪਾਂ ਕੀ ਕਰਿਆ ਜਾ ਸਕਦਾ, ਵੀ ਮਸ਼ੀਨੀ ਕਢਾਈ ਕਰੀਏ ਜਾਂ ਕੋਈ ਇਹਦੇ ਨੀਚੇ ਲੈ ਲਈਏ। ਕੱਪੜਾ ਆਪਣੇ ਲਵੇ ਇਹਦੇ ਨਾਲ ਦਾ ਵੀ ਹੈ ਨਹੀਂ, ਇਸ ਕਰਕੇ ਹੁਣ ਆਪਾਂ ਸੋਚਾਂਗੇ ਵੀ ਇਹਦੇ 'ਤੇ ਆਪਾਂ ਕੀ ਵਰਕ ਕਰੀਏ।
ਇਹਦੇ ਉੱਤੇ ਇਹਦੇ ਉੱਤੇ ਆਹੀ ਰੰਗ ਦੇ ਫੁੱਲ ਪੈ ਜਾਣਗੇ।
ਲੈਂਥ ਵਧਾਉਣੀ ਹੈ ਇਹਦੀ ਵੀ। ਹਾਂ, ਇਹਦੇ 'ਤੇ ਵੀ ਕੋਈ ਡਿਜ਼ਾਈਨ ਕਰ ਦਾਂਗੇ ਆਪਾਂ।
ਹੂੰ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਨਾ ਵੀ ਜਿਹੜਾ ਨੀਚੇ ਹਿੱਸਾ ਵਧਾਉਣਾ ਹੈ ਨਾ, ਆਹ ਰੰਗ ਦੀ ਕਢਾਈ ਕਰਨੀ ਆ, ਵੀ ਇਹਦੇ ਉੱਤੇ ਆਪਾਂ ਕਿੱਦਾਂ ਦੇ ਫੁੱਲ ਜੇ ਕਰੀਏ ਨਾ ਜਿਹੜੇ ਇਹਦੇ ਨਾਲ ਮੈਚ ਖਾਂਦੇ ਹੋਏ ਨਾ। ਵੈਸੇ ਇਹ ਕੰਪਿਊ ਕੰਪਿਊਟਰ ਵਾਲੀ ਕਢਾਈ ਹੈ ਨਾ?
ਨਹੀਂ, ਮਸ਼ੀਨ ਵਾਲੀ ਹੋਈ ਆ।
ਹਾਂ, ਮਸ਼ੀਨ ਇਹੀ ਕਢਾਈ ਆਪਣੇ ਵਾਲੀ?
ਹਾਂ,
ਅੱਛਾ, ਮਸ਼ੀਨ ਵਾਲੀ ਕਢਾਈ ਆ। ਸਿੱਧਾ ਸਿੱਧਾ ਪਾਸਾ, ਇਹ ਸਿੱਧਾ ਪਾਸਾ।
ਪਰ ਇਹ ਸੂਟ ਪੁਰਾਣਾ ਜ਼ਿਆਦੇ। ਹਾਂ, ਇਹ ਸਿੱਧਾ ਪਾਸਾ, ਇਹ ਪੁਰਾਣਾ ਸੂਟ ਹੈ, ਇਹ ਤਾਂ ਵਰਕ ਹੋ ਕੇ ਆਇਆ ਹੋਇਆ ਹੈਗਾ।
ਹਾਂ, ਤੇ ਬਾਕੀ ਆਹ ਜਿਵੇਂ ਅਮਨ ਨੇ ਆਖਿਆ, ਆਹ ਇੱਧਰੋਂ ਆਹ ਇਹਨਾਂ ਮੋੜਿਆ ਜਾਊਗਾ ਨਾ
ਇੰਨਾ ਇੰਨਾ ਹੀ ਖੁੱਲ ਜੂਗਾ,
ਸਾਈਡ ਤੋਂ।
ਇੰਨਾ ਇੰਨਾ ਖੁੱਲਣਾ ਜੀ।
ਹੂੰ ਜੇ ਜਿਵੇਂ ਅਸੀਂ ਤੁਹਾਨੂੰ ਉਹ ਦੱਸ ਰਹੇ ਸੀ ਪਹਿਲਾਂ ਵੀਡੀਓ ਦੇ ਵਿੱਚ ਵੀ ਜਿਹੜੇ ਸੂਟਾਂ ਦੇ ਵਿੱਚ ਮਾਰਜਨ ਨਹੀਂ ਹੁੰਦਾ, ਜਿਵੇਂ ਆਪਣੇ ਰੈਡੀਮੇਡ ਸੂਟ ਹੁੰਦੇ ਨੇ ਨਾ, ਉਹਨੂੰ ਆਪਾਂ ਕਿਸ ਤਰੀਕੇ ਨਾਲ ਖੁੱਲ੍ਹਾ ਕਰ ਸਕਦੇ ਹਾਂ, ਜਿਵੇਂ ਅਮਨ ਨੇ ਤੁਹਾਨੂੰ ਦੱਸਿਆ ਸੀ ਨਾ।
ਜ਼ਿਆਦਾਤਰ ਤਾਂ ਜਿਵੇਂ ਹੁਣ ਰੈਡੀਮੇਡ ਸੂਟ ਹੁੰਦੇ ਨੇ, ਉਹਨਾਂ 'ਚ ਤਾਂ ਕੱਪੜਾ ਹੁੰਦਾ ਨਹੀਂ, ਉਹ ਤਾਂ ਖੁੱਲ੍ਹੇ ਕਰਨੇ ਮੁਸ਼ਕਿਲ ਨੇ, ਉਹ ਨਹੀਂ ਖੁੱਲ੍ਹਾ ਹੋ ਸਕਦਾ।
ਹਾਂ।
ਰੈਡੀਮੇਡ ਸੂਟ ਨਹੀਂ ਖੁੱਲ੍ਹਾ ਹੋ ਸਕਦਾ। ਜੇ ਉਹਦੇ ਵਿੱਚ ਥੋੜ੍ਹਾ ਵਾਲਾ ਕੱਪੜਾ ਹੋਵੇ ਤਾਂ ਹੋ ਜਾਂਦਾ, ਕਿਉਂਕਿ ਇਹਦੇ 'ਚ ਤਾਂ ਫਿਰ ਵੀ ਆਪਣਾ ਜਿਹੜਾ ਟੇਲਰ ਦਾ ਸੀਤਾ ਹੋਇਆ ਹੁੰਦਾ ਸੂਟ, ਉਹਦੇ 'ਚ ਕੱਪੜਾ ਫਿਰ ਵੀ ਇੰਚ ਇੰਚ ਤਾਂ ਹੁੰਦਾ, ਉਹ 'ਤੇ ਤਾਂ ਸੀਨ ਹੀ ਲਾਸਟ 'ਤੇ ਲੱਗੀ ਹੋਈ ਹੁੰਦੀ ਆ।
ਹੂੰ ਨਹੀਂ, ਉਹਤੇ ਕੱਪੜਾ ਲਾ ਕੇ ਨਹੀਂ ਹੱਲ ਹੁੰਦਾ ਵੀ ਜਿਵੇਂ ਉਹਦੇ ਨਾਲ ਦਾ
ਕਿਉਂਕਿ ਜਿਹੜਾ ਰੈਡੀਮੇਡ ਸੂ ਕੱਪੜਾ ਆਉਂਦਾ, ਕੋਈ ਵੀ ਕੱਪੜਾ ਆਉਂਦਾ ਰੈਡੀਮੇਡ ਆਪਣੇ ਲਵੇ, ਉਹਦੇ ਨਾਲ ਦਾ ਕੱਪੜਾ ਆਪਾਂ ਨੂੰ ਕਿਤੋਂ ਵੀ ਨਹੀਂ ਮਿਲਦਾ।
ਬਾਈ ਚਾਂਸ ਜੇ ਉਹੋ ਜਿਹੇ ਰੰਗ ਦਾ ਮਿਲ ਜੇ,
ਜੇ ਮਿਲ ਜੇ ਤਾਂ ਹੋ, ਜਿਵੇਂ ਮੈਂ ਇਹਦੇ 'ਤੇ ਦੱਸਿਆ ਵੀ ਹਾਂ ਵੀ ਆਪਾਂ ਸਾਈਡਾਂ 'ਤੇ ਪਾ ਸਕਦੇ ਹਾਂ, ਤਾਂ ਉਹ ਹੱਲ ਹੋ ਸਕਦਾ।
ਜਾਂ ਮੰਨ ਕੇ ਚੱਲ ਕਈ ਵਾਰ ਕਿਸੇ ਨੂੰ ਸੂਟ ਹੀ ਵਧੀਆ ਲੱਗਦਾ ਹੋਵੇ, ਕੱਪੜਾ ਹੋਰ ਲੈ ਕੇ ਉਹਦੇ ਨਾਲ ਦਾ ਰੰਗ ਕਰਵਾ ਕੇ ਹੈ ਨਾ, ਹੋ ਸਕਦਾ ਨਾ ਹੱਲ, ਐਂ ਕਰ ਸਕਦੇ ਹਾਂ।
ਹਾਂ, ਉਹ ਹੋ ਸਕਦਾ। ਹੂੰ ਹਾਂ, ਉਹ ਹੋ ਸਕਦਾ ਵੀ ਉਹ ਪਾਇਆ ਜਾ ਸਕਦਾ ਉਹਦੇ 'ਚ।
ਚਲੋ ਅਸੀਂ ਕੋਸ਼ ਕੋਸ਼ਿਸ਼ ਅਗਲੀ ਵੀਡੀਓ ਦੇ ਵਿੱਚ ਜਾਂ ਬਣਾਵਾਂਗੇ ਤੁਹਾਨੂੰ।
ਇਹ
ਕਿਵੇਂ ਕਹਿੰਦੀ ਅਮਨ?
ਮੈਂ ਕਹਿੰਦੀ ਸੀ ਮਹਾ ਵੀ ਇਹਦੀ ਹਿੱਪ ਵੀ ਇੱਦਾਂ ਬਸ ਜਿਹੜੀ ਆਹ ਸੀ ਆਹ ਆਪਣੀ ਤਰਪਾਈ ਹੁੰਦੀ ਹੈ ਚ ਚਾਕਾਂ ਦੀ, ਜੇ ਨਹੀਂ ਵੀ ਆਪਾਂ ਨੀਚੋਂ ਨਹੀਂ ਖੁੱਲ੍ਹਾ ਕਰਨਾ ਤਾਂ ਇੰਨੀ ਇੰਨੀ ਹਿੱਪ ਤੋਂ ਲੈ ਕੇ ਇੰਨੀ ਇੰਨੀ ਤਰਪਾਈ ਉਧੇੜ ਕੇ ਅਤੇ ਇੱਥੋਂ ਆਹ ਹਿੱਪ ਖੁੱਲ੍ਹੀ ਹੋ ਜਾਂਦੀ ਆ, ਅਤੇ ਉਸ ਤੋਂ ਬਾਅਦ ਇਹਨੂੰ ਦੁਬਾਰਾ ਫੇਰ ਤਰਪਾਈ ਕੀਤੀ ਜਾਂਦੀ ਹੈ।
ਹੂੰ ਹੂੰ
ਮਤਲਬ ਸਾਰੀ ਤਰਪਾਈ ਉਧੇੜਨ ਦੀ ਵੀ ਨਹੀਂ ਲੋੜ ਪੈਂਦੀ, ਪਰ ਤਰ ਤਰਪਾਈ ਉਧੇੜ ਕੇ ਹੀ ਹਿੱਪ ਖੁੱਲ੍ਹੀ ਹੋਊਗੀ, ਕਿਉਂਕਿ ਬਿਨਾਂ ਤਰਪਾਈ ਉਧੇੜੇ ਆਹ ਚੀਜ਼ ਖੁੱਲ੍ਹੀ ਨਹੀਂ ਹੁੰਦੀ ਇੱਥੋਂ।
ਅਮਨ, ਜਿਵੇਂ ਇਹ 'ਚ ਤਾਂ ਹੈਗਾ ਜੀ ਕੱਪੜਾ, ਜੇ ਹੁਣ ਕੱਪੜਾ ਨਾ ਹੋਵੇ ਫੇਰ ਵੀ ਹਿੱਪ ਕਿਵੇਂ ਖੁੱਲੂਗੀ?
ਫੇਰ ਤੁਹਾਨੂੰ ਦੱਸਿਆ ਵੀ ਜਿਵੇਂ ਹੁਣ ਆਹ ਕੱਪੜਾ ਇੰਨਾ ਇੰਨਾ ਤਾਂ ਕਿਉਂ ਤਰਪਾਈ 'ਚ ਹੁੰਦਾ ਹੀ ਦਿੱਤਾ ਹੋਇਆ ਆਪਣੇ, ਫਿਰ ਇੱਧਰ ਪਾਈਪਿੰਗ ਵਗੈਰਾ ਲਾ ਕੇ ਅਲੱਗ ਦੇ, ਜਿਵੇਂ ਹੁਣ ਆਹ ਮੈਚਿੰਗ ਆ, ਇੱਧਰੋਂ ਆਹ ਹਿੱਪ ਖੁੱਲ੍ਹੀ ਕਰਨੀ ਹੋਵੇ ਤਾਂ ਆਹ ਰੰਗ ਦੀ ਇੱਥੇ ਮਤਲਬ ਕੱਪੜਾ ਲੈ ਕੇ ਐਵੇਂ ਨਾਲ ਤਾਂ ਉਹਦੀ ਪਾਈਪਿੰਗ ਨਿਕਲ ਆਊਗੀ, ਤਾਂ ਬਸ ਇਹ ਇੰਨਾ ਇੰਨਾ ਇੱਧਰ ਨੂੰ ਐ ਮੁੜ ਜੂਗਾ, ਇੰਨੀ ਹਿੱਪ ਖੁੱਲੀ ਹੋ ਜੂਗੀ, ਅੱਧਾ ਅੱਧਾ ਇੰਚ ਰਹਿ ਜੂ ਬਸ।
ਹਾਂ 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 ਹਾਂ, ਮਤਲਬ ਉਹ ਉਹ ਪਾਈਪਿੰਗ ਦੀ ਤਰ੍ਹਾਂ ਹੋ ਜਾਊਗਾ।
ਹਾਂ, ਉਹ ਪਾਈਪਿੰਗ ਲੱਗ।
ਜੇ ਮੰਨ ਕੇ ਚੱਲ ਕਢਾਈ ਨਾ ਹੋਵੇ, ਸਾਫ਼ ਹੋਵੇ, ਫਿਰ ਵੀ ਇਹਦੇ।
ਜਾਂ ਪ੍ਰਿੰਟਡ ਸੂਟ ਹੋਊਗਾ ਤਾਂ ਪ੍ਰਿੰਟ ਨਾਲ ਦਾ ਲਾ ਲਓ, ਜੇ ਪਲੇਨ ਸੂਟ ਆ ਤਾਂ ਕੋਈ ਹੋਰ ਮੈਚਿੰਗ ਕਰਕੇ ਲਾ ਲਓ, ਜਿੱਦਾਂ ਉਹਦੇ ਤੇ ਮੈਚਿੰਗ ਸੋਹਣੀ ਲੱਗਦੀ ਹੈ।
ਹਾਂ, ਮਤਲਬ ਘੇਰੇ 'ਤੇ ਆਪਾਂ ਪਾਈਪਿੰਗ ਬਣਾ ਸਕਦੇ ਹਾਂ ਫਿਰ ਵੀ।
ਹਾਂ, ਮੈਚਿੰਗ ਸੋਹਣੀ ਲੱਗੇ ਬਸ, ਸੋਹਣੀ ਲੱਗਣੀ ਚਾਹੀਦੀ ਚੀਜ਼,
ਹਾਂ, ਠੀਕ।
ਇੰਨਾ ਹੀ ਇਹਦਾ ਹੱਲ ਹੈ।
ਹਾਂਜੀ, ਤੁਹਾਨੂੰ ਸਮਝ ਆ ਗਿਆ? ਦੱਸਿਓ ਜ਼ਰੂਰ ਤੁਸੀਂ ਕਮੈਂਟ ਕਰਕੇ। ਹਾਂਜੀ, ਤੁਹਾਨੂੰ ਤਰੀਕਾ ਸੌਖਾ ਲੱਗਿਆ ਜਿਹੜਾ ਅਮਨ ਨੇ ਦੱਸਿਆ ਹੈ ਨਾ ਵੀ ਹਿੱਪ ਖੁੱਲ੍ਹੀ ਕਰਨ ਦਾ? ਅਤੇ ਬਾਕੀ ਜਿਵੇਂ ਅਸੀਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਨਾ ਵੀ ਜਿਵੇਂ ਆਪਾਂ ਸੂਟ ਨੂੰ ਖੁੱਲ੍ਹਾ ਕਿਵੇਂ ਕਰ ਸਕਦੇ ਹਾਂ ਨਾ, ਜਿਹਦੇ ਵਿੱਚ ਮਾਰਜਨ ਨਾ ਮਾਤਰ ਹੀ ਹੁੰਦਾ, ਹੁੰਦਾ ਨਹੀਂ। ਅਤੇ ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਵੇਂ ਉਹਦੇ ਬਾਰੇ ਵੀ ਦੱਸਾਂਗੇ, ਜਿਵੇਂ ਆਪਣਾ ਜਿਹੜਾ ਰੈਡੀਮੇਡ ਸੂਟ ਹੁੰਦਾ, ਉਹਨਾਂ ਦੇ ਵਿੱਚ ਕੱਪੜਾ ਨਹੀਂ ਹੁੰਦਾ, ਵੀ ਉਹਨੂੰ ਕਿਸ ਤਰੀਕੇ ਨਾਲ ਖੁੱਲ੍ਹਾ ਕਰ ਸਕਦੇ ਹਾਂ। ਜਿਵੇਂ ਅੱਜ ਵੀਡੀਓ ਦੇ ਵਿੱਚ ਆਪਾਂ ਗੱਲਾਂ ਕੀਤੀਆਂ ਨੇ ਨਾ ਵੀ ਆਪਾਂ ਮਿਲਦਾ ਜੁਲਦਾ ਕੱਪੜਾ ਲੈ ਕੇ ਜਾਂ ਡਾਈ ਕਰਵਾ ਕੇ ਨਾ ਉਸ ਨੂੰ ਵੀਡੀਓ ਬਣਾ ਕੇ ਦੱਸਾਂਗੇ, ਕਿਉਂਕਿ ਵੀਡੀਓ ਦੇ ਵਿੱਚ ਹੀ ਆਪਾਂ ਵਿਸਤਾਰ ਦੇ ਨਾਲ ਦੱਸ ਸਕਦੇ ਹਾਂ। ਅਤੇ ਅੱਜ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਉਹਦੇ ਸੰਬੰਧ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਿਓ, ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰਿਓ। ਮੈਂ ਹੁਣ ਜਿਵੇਂ ਮੈਂ ਆਪਦੇ ਚੈਨਲ 'ਤੇ ਅਸੀਂ ਦੇਖਦੇ ਹਾਂ, ਬਹੁਤ ਭੈਣ ਭਰਾ ਅਜਿਹੇ ਨੇ ਜਿਹੜੇ ਆਪਣੀ ਵੀਡੀਓ ਨੂੰ ਦੇਖਦੇ ਨੇ, ਪਰ ਉਹਨਾਂ ਨੇ ਹਾਲੇ ਤੱਕ ਆਪਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਦੱਬੋ, ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੁਹਾਡੇ ਚੈਨਲ 'ਤੇ ਤੁਰੰਤ ਪਹੁੰਚੇ। ਅਤੇ ਬਾਕੀ ਸ਼ੇਅਰ ਵੀ ਕਰਿਆ ਕਰੋ, ਲਾਈਕ ਕਰਿਆ ਕਰੋ। ਇੰਨਾ ਕਹਿੰਦਾ ਹੋਇਆ ਮੈਂ ਤੁਹਾਥੋਂ ਵਿਦਾ ਲੈਂਦਾ। ਜੇਕਰ ਕੋਈ ਗਲਤੀ ਹੋ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।